ਕੌਣ ਆ?
ਆਈ ਫੋਟੋ ਖਿੱਚ ਲੈ ਸਾਰੀ। ਯਾਰ ਹੁਣ ਕਹਾਂ
ਥੋੜੀ ਹੈ ਯਾਰ।
ਰੋਕ ਜਰਾ।
ਬੱਚੋ ਵੀ ਪਿੱਛੇ ਹੋ ਜਾਓ।
ਬਾਲ ਬਾਲ ਖਿਲਾ ਲਾ, ਬਾਲ ਖਿਲਾ ਲਾ ਇੱਧਰ। ਪ੍ਰੈਸ਼ਰ ਮਾਰ ਹੁਣ।
ਸਾਲੇ ਅੱਗੇ।
ਹੋਰ ਕੋ ਪ੍ਰੈਸ਼ਰ ਖੋਲ ਹੋਰ।
ਨਹੀਂ ਨਹੀਂ। 3 ਮਿੰਟ ਦੇ ਹੋਏ ਅਜੇ, 3 ਯਾਰ।
ਲੱਗਣੀ ਸੀਗੀ।
ਗੱਡੀਆਂ ਵੀ ਫਿਰ ਐਡੀ ਦੂਰੋਂ ਆਣੀਆਂ ਨਾ, ਇਹ ਵੀ ਫਰਕ ਆ।
ਸਾਲਾ ਸਾਡੇ ਡਿਵੈਲਪਮੈਂਟ ਹੈ ਨਹੀਂਗਾ, ਹਰ ਜਗ੍ਹਾ ਤੇ 2-2 ਕਿਲੋਮੀਟਰ ਤੇ ਫਾਇਰ ਬ੍ਰਿਗੇਡ ਹੋਣੀ ਚਾਹੀਦੀ ਆ।
ਭਾਜੀ, ਹੁਣ ਦਿਲਬਾਗ ਨੂੰ ਰੋਕੋ।
ਆ ਜਾਓ, ਇੱਧਰ ਆ ਜਾਓ। ਜਲਦੀ ਕੁੱਲੀ ਜਾਣੀ, ਆ ਜਾਓ।
ਇਹਨਾਂ ਦੀ ਕੁੜੀਆਂ ਜਿਹੜੀਆਂ, ਇੱਧਰ ਆ ਜਾਓ।
ਵੈਸੇ ਬਚਾਅ ਹੋ ਗਿਆ ਜੀ ਜਾਨੀ। ਆ ਜਾਓ ਭੈਣ ਜੀ, ਆ ਜਾਓ।
ਮੈਡਮ ਆਈ ਆ।
ਇਹ ਸਾਰੇ ਇਹਨਾਂ ਦੇ ਜੀ, ਉਹਨਾਂ ਦੇ ਘਰ ਵਾਲੇ ਗਏ ਜੀ। ਬਹੁਤ ਨੁਕਸਾਨ ਹੋਇਆ ਜੀ। ਮੰਤਰੀ ਜੀ ਹੈ ਸੈਂਟਰ ਦੇ।
ਬਹੁਤ ਨੁਕਸਾਨ ਹੋ ਗਿਆ। ਚੁੱਪ ਜਾ ਕੁੜੀ, ਚੁੱਪ ਜਾ।
ਤੇਰੀ ਮਰਜ਼ੀ ਹੈ।
ਤੇ ਉਹਦੇ ਤੇ
ਫਾਇਰਮੈਨ ਜੀ।
ਕੀ ਹੋਇਆ ਜੀ?
ਸਰ, ਸਾਨੂੰ ਇੱਥੋਂ ਫੌਰੀ ਤੌਰ ਤੇ ਦੋ ਗੱਡੀਆਂ ਉੱਥੋਂ ਕੱਢ ਦਿੱਤੀਆਂ।
ਠੀਕ ਹੈ ਜੀ।
ਤੇ ਆ ਕੇ ਇੱਥੇ ਅੱਗ ਦੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਗੱਡੀਆਂ ਖਾਲੀ ਹੋ ਗਈਆਂ, ਗੱਡੀਆਂ ਭਰਨ ਵਾਸਤੇ ਗਏ ਤੇ ਗੱਡੀਆਂ ਆ ਰਹੀਆਂ ਤੇ ਫੇਰ ਮੁੜ ਕੇ ਦੁਬਾਰਾ ਤੇ ਇੱਥੇ ਕੰਮ ਸਟਾਰਟ ਕਰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਨਹੀਂ, ਮੈਂ ਇਹੀ ਆ ਕੇ ਪੁੱਛਿਆ ਸੀਗਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ? ਤਾਂ ਬੋਲਦੇ ਵੀ ਕੋਈ ਬੱਚਾ ਜਾਂ ਕੋਈ ਉਹ ਹੋਰ ਹੈ ਨਹੀਂ ਜੀ।
ਕਿੰਨੀਆਂ ਕੁ ਝੁੱਗੀਆਂ ਸੀ ਆਈਡੀਆ?
ਇਹ ਤਕਰੀਬਨ 100 ਦੇ ਕਰੀਬ ਕਰੀਬ ਹੋਣੀ ਹੈ ਸਰ ਝੁੱਗੀ ਤੇ ਬਾਕੀ ਅੱਗੇ ਬਚਾਅ ਹੋ ਗਿਆ ਜਿਹਦੇ।
ਸੜ ਕਿੰਨੀਆਂ ਗਈ?
ਸਾਡਾ ਸਰ 100 ਦੇ ਕਰੀਬ ਕਰੀਬ ਸੜ ਗਈਆਂ ਹੋਣੀਆਂ ਜੀ।
ਠੀਕ ਹੈ ਬਾਈ। ਕਿੰਨੀਆਂ ਗੱਡੀਆਂ ਲੱਗੀਆਂ?
ਸਰ, ਦੋ ਗੱਡੀਆਂ ਲੱਗੀਆਂ ਜੀ। ਦੋ ਗੱਡੀਆਂ ਫੌਰੀ ਤੌਰ ਤੇ ਕੱਢ ਦਿੱਤੀਆਂ ਸੀਗੀਆਂ ਸਰ ਉੱਥੋਂ।
ਡਾਕਟਰ ਸਾਹਿਬ, ਕੁੱਲੀਆਂ ਨੂੰ ਅੱਗ ਲੱਗੀ ਹੈ, ਤੁਸੀਂ ਪਹੁੰਚੇ ਹੋ, ਕੀ ਹਾਲਾਤ ਨੇ ਇਸ ਵੇਲੇ?
ਨਹੀਂ, ਜਿਹੜੇ 35 ਦੇ ਵੱਧ ਜਿਹੜੀਆਂ ਕੁੱਲੀਆਂ ਜਿਹੜੀਆਂ ਉਹ ਸੜ ਚੁੱਕੀਆਂ ਔਰ ਬੜੇ ਨਾਜ਼ੁਕ ਹਾਲਤ ਨੇ, ਕਿਉਂਕਿ ਕੁੱਲੀਆਂ ਦੇ ਵਿੱਚ ਇਹਨਾਂ ਦਾ ਵਿਚਾਰਿਆਂ ਦਾ ਸਮਾਨ ਹੁੰਦਾ, ਕੁਛ ਜਿਹੜੀ ਨਗਦੀ ਹੁੰਦੀ ਉਹ ਵੀ ਹੁੰਦੀ ਆ, ਖਾਣ ਪੀਣ ਦਾ ਸਾਰਾ ਸਮਾਨ ਹੁੰਦਾ, ਉਹ ਸਾਰਾ ਜਿਹੜਾ ਜਲ ਕੇ ਸੁਆਹ ਹੋ ਗਿਆ। ਇੰਨਾ ਕੁ ਪਰਮ ਪਿਤਾ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਹਾਲਾਤ ਜਿਹੜੇ ਬੜੇ ਤਰਸਯੋਗ ਨੇ। ਤੇ ਮੈਂ ਤਾਂ ਇਹ ਹਮੇਸ਼ਾ ਹੀ ਕਹਿੰਦਾ ਵੀ ਇੱਥੇ ਇੱਕ ਹਰ ਵੇਲੇ ਫਾਇਰ ਬ੍ਰਿਗੇਡ ਜਿਹੜੀ ਆ ਉਹਦੀ ਆ। ਪਿਛਲੀ ਵਾਰ ਵੀ ਕਿਹਾ ਸੀ, ਪਰ ਜਿਹੜਾ ਪ੍ਰਸ਼ਾਸਨ ਆ ਉਹਦੇ ਕੰਨ ਤੇ ਜੂਏ ਨਹੀਂ ਸਰਕਦੀ। ਇੱਥੇ ਜ਼ਿਆਦਾ ਜਿਹੜਾ ਜਮਘਟਾ ਕੁੱਲੀਆਂ ਦਾ ਹੈਗਾ ਔਰ ਉਹਨਾਂ ਦੀ ਨੇੜਤਾ ਜਿਹੜੀ ਬਹੁਤ ਜ਼ਿਆਦਾ ਆ। ਇਹ ਨੇੜਤਾ ਜ਼ਿਆਦਾ ਹੋਣ ਦੇ ਨਾਲ ਕਈ ਵਾਰੀ ਕੋਈ ਅੱਗ ਦਾ ਫਲੂਹਾ ਜਿਹੜਾ ਕਿਸੇ ਨੂੰ ਪੈ ਜਾਂਦਾ ਤੇ ਜਿਹੜਾ ਹੈ ਸਾਰਿਆਂ ਨੂੰ ਭੁਗਤਣਾ ਪੈਂਦਾ। ਇਹ ਇੱਕ ਬਹੁਤ ਵੱਡਾ ਜਿਹੜਾ ਹੈ ਇਹ ਵਿਅਥਾ ਆ ਸਾਡੀ ਔਰ ਬੜਾ ਨਾਜ਼ੁਕ ਜਿਹੜਾ ਹੈਗਾ ਇਹ ਵਿਸ਼ੇ ਆ। ਇਹਦੇ ਤੇ ਜ਼ਰੂਰ ਜਿਹੜਾ ਪ੍ਰਸ਼ਾਸਨ ਨੂੰ ਗੌਰ ਕਰਕੇ ਇੱਥੇ ਇੱਕ ਜਿਹੜੀ ਐਂਬੂਲੈਂਸ ਹੈਗੀ ਆ ਹਮੇਸ਼ਾ ਤਾਇਨਾਤ ਕਰਨੀ ਚਾਹੀਦੀ। ਔਰ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਕਿ ਜਿਹੜਾ ਇਹਨਾਂ ਕੁੱਲੀਆਂ ਦੇ ਵਿੱਚ ਨੁਕਸਾਨ ਹੋਇਆ, ਇਹ ਜਿੰਨਾ ਇਹਨਾਂ ਦਾ ਆਰਥਿਕ ਪੱਖੋਂ ਜਿਹੜਾ ਹੈ ਉਹਦੀ ਮਦਦ ਕਰਨੀ ਚਾਹੀਦੀ ਆ। ਤੇ ਬਾਕੀ ਸਾਰਿਆਂ ਨੂੰ ਸਾਡੇ ਸਮਾਜਿਕ ਆਰਗੇਨਾਈਜੇਸ਼ਨ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨ, ਉਹਨਾਂ ਨੂੰ ਵੀ ਵੱਧ ਚੜ੍ਹ ਕੇ ਜਿਹੜਾ ਹੈ ਹਿੱਸਾ ਲੈਣਾ ਚਾਹੀਦਾ ਤਾਂ ਕਿ ਜਿਹੜਾ ਹੈ ਇਹਨਾਂ ਨੂੰ ਕੁਛ ਰਾਹਤ ਮਿਲ ਸਕੇ। ਬੜੀਆਂ ਵਿਚਾਰੀਆਂ ਮੈਂ ਬੀਬੀਆਂ ਕੁਰਲਾਉਂਦੀਆਂ ਨੇ, ਬੱਚੇ ਸਿਸਕਦੇ ਨੇ, ਬੜੇ ਦੁੱਖ ਦੀ ਘੜੀ ਆ। ਔਰ ਮੈਂ ਪਰਮਪਿਤਾ ਪ੍ਰਮਾਤਮਾ ਨੂੰ ਇਹੀ ਅਰਦਾਸ ਕਰਦਾ ਕਿ ਅੱਗੇ ਤੋਂ ਇਹੋ ਜਿਹਾ ਭਾਣਾ ਨਾ ਵਰਤੇ ਔਰ ਇੱਥੇ ਐਂਬੂਲੈਂਸ ਜਿਹੜੀ ਆ ਇੱਕ ਜ਼ਰੂਰ ਤਾਇਨਾਤ ਜਿਹੜੀ ਆ ਪ੍ਰਸ਼ਾਸਨ ਕਰੇ, ਨਹੀਂ ਤਾਂ ਜਿਹੜਾ ਹੈ ਕਿਉਂਕਿ ਇਲੈਕਸ਼ਨ ਦਾ ਦੌਰ ਹੈ, ਅਸੀਂ ਤਾਂ ਕੁਝ ਹੋਰ ਬੋਲ ਵੀ ਨਹੀਂ ਸਕਦੇ। ਇਹ ਤੋਂ ਬਾਅਦ ਜਿਹੜਾ ਹੈ ਇਹ ਮੁੱਦਾ ਚੁੱਕਾਂਗੇ ਔਰ ਮੁੱਦਾ ਚੁੱਕ ਕੇ ਜਿਹੜਾ ਪ੍ਰਸ਼ਾਸਨ ਨੂੰ ਮਤਲਬ ਪ੍ਰੈਸ ਵੀ ਕਰਾਂਗੇ ਕਿ ਇੱਥੇ ਜਿਹੜੀ ਹੈਗੀ ਐਂਬੂਲੈਂਸ ਤਾਇਨਾਤ ਹੋਵੇ।
ਕਿਤੇ ਦੇ ਜਿਵੇਂ ਡਾਕਟਰ ਸਾਹਿਬ, ਕਿ ਜੇ ਕਿਸੇ ਵੀਆਈਪੀ ਨੇ ਆਉਣਾ ਹੋਵੇ ਤਾਂ ਉਹਦੀਆਂ ਤਿਆਰੀਆਂ ਪਹਿਲਾਂ ਹੋ ਜਾਂਦੀਆਂ ਨੇ। ਇੱਥੇ ਹਰ ਸਾਲ ਅੱਗ ਲੱਗਦੀ ਹੈ ਤੇ ਹਰ ਵਾਰ ਇਹੀ ਮੰਗ ਕੀਤੀ ਜਾਂਦੀ ਕਿ ਫਾਇਰ ਬ੍ਰਿਗੇਡ ਇੱਥੇ ਲਾਈ ਜਾਵੇ।
ਹਾਂਜੀ।
ਕਿਉਂ ਨਹੀਂ ਲਾਉਂਦੇ ਇੱਥੇ?
ਵੀਰ ਜੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ, ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਔਰ ਸਰਕਾਰ ਨੂੰ ਜਿਹੜੀ ਹੈ ਉਸ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਹੈ ਇਹਨੂੰ ਧੱਕੇ ਦੇ ਨਾਲ ਔਰ ਜ਼ੋਰ ਦੇ ਨਾਲ ਜਿਹੜਾ ਹੈ ਇਸ ਕੰਮ ਨੂੰ ਜਿਹੜਾ ਹੈ ਐਂਬੂਲੈਂਸ ਜਿਹੜੀ ਹੈ ਉਹਨੂੰ ਤਾਇਨਾਤ ਕਰਾਇਆ ਜਾਵੇ। ਹੁਣ ਸਾਡੇ ਸੋਮ ਪ੍ਰਕਾਸ਼ ਜੀ ਦੇ ਮਿਸਸ ਜਿਹੜੇ ਅਨੀਤਾ ਸੋਮ ਪ੍ਰਕਾਸ਼ ਜੀ ਇੱਥੋਂ ਖੜੇ ਨੇ, ਉਹ ਵੀ ਸ਼ਾਰਟਲੀ ਆ ਰਹੇ ਨੇ, ਕਿਉਂਕਿ ਸਾਡਾ ਸਾਰਾ ਯੂਨਿਟ ਜਿਹੜਾ ਬੀਜੇਪੀ ਦਾ ਆਇਆ, ਹੋਰ ਪਾਰਟੀਆਂ ਦੇ ਜਿਹੜੇ ਨੇਤਾਗਣ ਉਹ ਵੀ ਆ ਚੁੱਕੇ ਨੇ। ਸਾਰਿਆਂ ਦੀ ਇਹਨਾਂ ਦੇ ਨਾਲ ਸਿੰਪਥੀ ਆ, ਕਿਉਂਕਿ ਇਹ ਤਾਂ ਵਿਚਾਰੇ ਪ੍ਰਵਾਸੀ ਨੇ ਔਰ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਜਿਹੜੀ ਪ੍ਰਧਾਨ ਮੰਤਰੀ ਨੇ ਯੋਜਨਾ ਵੀ ਬਣਾਈ ਆ, ਰੈਣ ਬਸੇਰਾ ਇਹਨਾਂ ਲਈ ਬਣਾਏ ਆ, ਉਹ ਤੇ ਲਾਗੂ ਹੀ ਨਹੀਂ ਹੋ ਰਿਹਾ ਕੰਮ। ਇੱਥੇ ਤਾਂ ਬਹੁਤ ਜ਼ਿਆਦਾ ਲੋੜ ਆ ਇੱਥੇ, ਕਿਉਂਕਿ ਕਾਫੀ ਆਬਾਦੀ ਜਿਹੜੀ ਇੱਥੇ ਘਣਤਾ ਜਿਹੜੀ ਹੈ ਉਹ ਇੱਥੇ ਰਹਿ ਰਹੀ।
ਅੱਜ ਬਹੁਤ ਮਾੜੀ ਹੈ ਜਿਹੜੀ ਘਟਨਾ ਹੋਈ ਹੈ। 20 ਤੋਂ 25 ਝੁੱਗੀਆਂ ਜਿਹੜੀਆਂ ਇਹਨਾਂ ਦੀਆਂ ਸੜ ਗਈਆਂ। ਇਹ ਤਾਂ ਪਹਿਲਾਂ ਹੀ ਲੋੜਵੰਦ ਪਰਿਵਾਰ ਹੈ ਔਰ ਮੈਂ ਆਪਣੇ ਵੱਲੋਂ ਸਮਾਜ ਸੇਵੀ ਸੰਸਥਾ ਜਿੰਨੀਆਂ ਵੀ ਹੈ ਉਹਨਾਂ ਨੂੰ ਕਹੂੰਗੀ ਕਿ ਰਲ ਕੇ ਆਓ। ਸਾਡੇ ਹੱਥ ਬੰਨੇ ਹੋਏ ਹੈ ਇਲੈਕਸ਼ਨ ਕਮਿਸ਼ਨ ਨੇ, ਹੈਲਪ ਨਹੀਂ ਕਰ ਸਕਦੀ ਕਿਉਂਕਿ ਮੈਂ ਵੀ ਸੋਸ਼ਲ ਵਰਕਰ ਹੈ। ਮੈਂ ਪਿਛਲੀ ਵਾਰੀ ਵੀ ਇੱਕ ਵਾਰੀ ਇਹਨਾਂ ਦੇ ਅੱਗ ਲੱਗ ਗਈ ਸੀ, ਉਦੋਂ ਮੈਂ ਆਈ ਸੀ ਆਪ ਹੈਲਪ ਕਰਨ, ਪਰ ਹੁਣ ਇਲੈਕਸ਼ਨ ਲੜਦੀ ਕਰਕੇ ਮੈਂ ਕਰ ਨਹੀਂ ਸਕਦੀ। ਸੋ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਈ ਸੀ ਔਰ ਸਮਾਜ ਸੇਵੀ ਜਿੰਨੀਆਂ ਵੀ ਸੰਸਥਾ ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਆਓ ਰਲ ਕੇ ਇਹਨਾਂ ਦੀ ਹੈਲਪ ਕਰੀਏ, ਇਹਨਾਂ ਦੇ ਜਿਹੜੇ ਘਰ ਆ ਉਹ ਦੁਬਾਰਾ ਬਣ ਜਾਣ।